ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬ-ਏ-ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 357ਵਾਂ ਪ੍ਰਕਾਸ਼ ਗੁਰਪੁਰਬ ਅੱਜ ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਪਾਵਨ ਪਵਿੱਤਰ ਨਗਰੀ ਪਟਨਾ ਸਾਹਿਬ ਦੀ, ਤਾਂ ਇੱਥੇ ਵੱਖਰੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਸੰਘਣੀ ਧੁੰਦ ਅਤੇ ਹੱਡ ਚੀਰਵੀਂ ਠੰਡ ਦੇ ਬਾਵਜੂਦ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਦਸ਼ਮ ਪਿਤਾ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ। ਤਾਂ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਾਂਗੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਉਹ ਪਾਵਨ ਪਵਿੱਤਰ ਸਥਾਨ ਜਿਸ ਸਥਾਨ ਤੇ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ। ਉੱਥੇ ਅੱਜ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਸੀ। ਤਖਤ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਪਰ ਸਭ ਤੋਂ ਪਹਿਲਾਂ ਸ਼ਰਧਾ ਦਾ ਸਮੁੰਦਰ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਅਤੇ ਵੱਖ-ਵੱਖ ਦੇਸ਼ਾਂ ਤੋਂ ਅੱਜ ਇਸ ਪਾਵਨ ਪਵਿੱਤਰ ਸਥਾਨ ਤੇ ਦੇ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚੇ ਨੇ। ਦਸ਼ਮ ਪਿਤਾ Sri Guru Gobind Singh Ji ਦਰ ਦਾ ਆਸ਼ੀਰਵਾਦ ਲੈਣ ਦੇ ਲਈ ਬੜੀ ਸ਼ਰਧਾ ਭਾਵਨਾ ਦੇ ਨਾਲ ਬੜੀਆਂ ਮੌਸਮੀ ਔਕੜਾਂ ਦੇ ਬਾਵਜੂਦ ਇੱਥੇ ਪਹੁੰਚੇ ਨੇ, ਕਿਉਂਕਿ ਵੱਡੀ ਗਿਣਤੀ ਵਿੱਚ ਰੇਲ ਗੱਡੀਆਂ ਅਤੇ ਫਲਾਈਟਸ ਜਿਹੜੀ ਉਡਾਨਾਂ ਉਹ ਰੱਦ ਹੋ ਰਹੀਆਂ ਜਾਂ 4-4 ਘੰਟੇ ਤੋਂ ਲੈ ਕੇ 12-12 ਘੰਟੇ ਤੱਕ ਪਛੜ ਕੇ ਆ ਰਹੀਆਂ। ਅਨੇਕਾਂ ਸ਼ਰਧਾਲੂ ਸਾਨੂੰ ਮਿਲੇ ਨੇ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਨੇ। ਕੋਈ ਏਅਰਪੋਰਟ ਤੇ, ਕੋਈ ਰੇਲਵੇ ਸਟੇਸ਼ਨ ਤੇ, ਕਿਸੇ ਨੇ ਇੱਕ ਇੱਕ ਦਿਨ ਗੁਜ਼ਾਰਿਆ, ਕਿਸੇ ਨੇ 10-10 12-12 ਘੰਟੇ ਆਪਣੀ ਫਲਾਈਟ ਦਾ ਜਾਂ ਟ੍ਰੇਨ ਦਾ ਇੰਤਜ਼ਾਰ ਕੀਤਾ, ਪਰ ਮਨ ਦੇ ਵਿੱਚ ਸ਼ਰਧਾ ਭਾਵਨਾ ਸੀ, ਤਾਂਘ ਸੀ ਦਸ਼ਮ ਪਿਤਾ ਦੇ ਇਸ ਪਾਵਨ ਸਥਾਨ ਦੇ ਦਰਸ਼ਨਾਂ ਦੀ। ਔਰ ਹਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ ਕਿ ਜਿਵੇਂ ਮਰਜ਼ੀ ਹੋਇਆ, ਜਿੰਨੀਆਂ ਮਰਜ਼ੀ ਔਕੜਾਂ ਆਈਆਂ, ਪਰ ਇੱਥੇ ਆਖਰਕਾਰ ਪਹੁੰਚੇ ਹਾਂ ਤੇ ਅੱਜ ਦਸ਼ਮ ਪਿਤਾ ਦਾ ਪ੍ਰਕਾਸ਼ ਪੁਰਬ ਉਹਨਾਂ ਦੇ ਪ੍ਰਕਾਸ਼ ਸਥਾਨ ਤੇ ਮਨਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਬੱਤ ਖਾਲਸਿਆਂ ਸਾਰਿਆਂ ਨੂੰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 357ਵੇਂ ਪ੍ਰਕਾਸ਼ ਦਿਵਸ ਤੇ ਸਭ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ, ਕਿੱਥੋਂ ਆਏ?
ਮੇਰਾ ਨਾਮ ਅਜਾਇਬ ਸਿੰਘ ਹੈ, ਮੈਂ ਡੇਰਾਬੱਸੀ ਜ਼ਿਲ੍ਹਾ ਮੋਹਾਲੀ ਪੰਜਾਬ ਤੋਂ ਆਇਆ ਹਾਂ ਜੀ। ਮੇਰੇ ਨਾਲ 40-45 ਸੰਗਤ ਜਿਹੜੀ ਹੈ ਉੱਥੋਂ ਬੱਸ ਲੈ ਕੇ ਅਸੀਂ ਆਏ ਹੋਏ ਹਾਂ। ਅਸੀਂ ਕੱਲ੍ਹ ਦੇ ਇੱਥੇ ਦਰਸ਼ਨ ਕਰ ਰਹੇ ਹਾਂ, ਬਹੁਤ ਵਧੀਆ ਲੱਗ ਰਿਹਾ, ਪ੍ਰੋਗਰਾਮ ਬਹੁਤ ਅੱਛਾ ਹੈਗਾ। ਅਸੀਂ ਬਹੁਤ ਹੀ ਜੋ ਕੁਝ ਵੀ ਇਹਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਮੈਨੇਜਮੈਂਟ ਵੱਲੋਂ ਜੋ ਕੁਝ ਕਰਿਆ ਜਾ ਰਿਹਾ, ਅਸੀਂ ਜਿੰਨਾ ਵੀ ਕਹਿ ਲਈਏ ਉਨਾ ਘੱਟ ਹੋਏਗਾ ਸ਼ਬਦ। ਸਾਡੇ ਕੋਲ ਕੋਈ ਐਸਾ ਸ਼ਬਦ ਨਹੀਂ ਜਿਹੜਾ ਅਸੀਂ ਕਹਿ ਸਕੀਏ। ਸਾਨੂੰ ਇੱਥੇ ਆ ਕੇ ਇਤਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਸਮਝ ਰਹੇ ਕਿ ਆਪਾਂ ਕਿਸੇ
ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਇੱਥੇ ਆ ਕੇ। ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਥੇ ਸਭ ਸੰਗਤਾਂ ਇਕੱਤਰ ਹੋਈਆਂ ਹਨ ਤੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਕੀਤੀ। ਅੰਮ੍ਰਿਤਸਰ ਦੀ ਨਗਰੀ ਤੋਂ ਅਸੀਂ ਆਏ ਹਾਂ ਤੇ ਬੜੀ ਹੀ ਖੁਸ਼ੀ ਮਿਲੀ ਇੱਥੇ ਆ ਕੇ, ਜੋ ਅਰੇਂਜਮੈਂਟ ਬਹੁਤ ਵਧੀਆ ਹੈ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ।
ਹਰ ਕੋਈ ਆਪਣੇ ਆਪ ਨੂੰ ਬੜਾ ਬਲੈਸਡ ਫੀਲ ਕਰਦਾ, ਬੜਾ ਖੁਸ਼ਕਿਸਮਤ ਮਹਿਸੂਸ ਕਰਦਾ ਕਿ ਅੱਜ ਦੇ ਦਿਹਾੜੇ ਤੇ ਇਸ ਪਾਵਨ ਪਵਿੱਤਰ ਸਥਾਨ ਤੇ ਦਰਸ਼ਨਾਂ ਦਾ ਮੌਕਾ ਮਿਲਿਆ। ਤੁਹਾਡਾ ਕੀ ਨਾਮ, ਤੁਸੀਂ ਕਿੱਥੋਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਖਵੀਰ ਸਿੰਘ ਲੌਟ ਪਟਿਆਲੇ ਤੋਂ ਸੰਗਤਾਂ ਸਮੇਤ ਪਹੁੰਚੇ ਹਾਂ। ਗੁਰੂ ਮਹਾਰਾਜ ਦੀ ਅਪਾਰ ਬਖਸ਼ ਹੋਈ ਹੈ।
ਕਿ ਅੱਜ ਸਰਬੰਸਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਸਥਾਨ ਤੇ ਆ ਕੇ ਸਾਨੂੰ ਉਹਨਾਂ ਦਾ ਜਨਮ ਦਿਨ ਮਨਾਉਣ ਦਾ, ਅਵਤਾਰ ਪੁਰਬ ਮਨਾਉਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਸਾਨੂੰ ਬਹੁਤ ਖੁਸ਼ੀਆਂ ਨੇ ਗੁਰੂ ਮਹਾਰਾਜ ਦੇ ਜਨਮ ਦੀਆਂ ਕਿ ਉਹਨਾਂ ਨੇ ਬੜੀ ਸਾਡੇ ਤੇ ਕਿਰਪਾ ਕਰੀ ਆ, ਬਹੁਤ ਅਪਾਰ ਬਖਸ਼ ਕੀਤਾ ਮਹਾਰਾਜ ਨੇ। ਸਾਰੀਆਂ ਸੰਗਤਾਂ ਦੇਸ਼ ਪ੍ਰਦੇਸ਼ ਵਿੱਚ ਬੈਠੀਆਂ ਗੁਰਸਿੱਖ ਸੰਗਤਾਂ, ਜਿੰਨੇ ਵੀ ਗੁਰਸਿੱਖ ਨੇ, ਸਿੱਖ ਸੰਗਤਾਂ ਨੇ, ਸਾਰਿਆਂ ਨੂੰ ਗੁਰੂ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਮਨਜੀਤ ਸਿੰਘ, ਮੈਂ ਵੈਸੇ ਪਟਿਆਲੇ ਤੋਂ, ਮੇਰਾ ਪਿੰਡ ਜੁਲਮਗੜ੍ਹ ਹੈ ਜੀ। ਅੱਜ ਇਸ ਬੜੀ ਖੁਸ਼ੀ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਤੇ ਇੱਥੇ ਪਹੁੰਚ ਕੇ ਜੀ। ਸਭ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਦਿਹਾੜੇ ਦੀ।
ਬਾਬਾ ਜੀ, ਅੱਜ ਹਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ।
ਧੰਨ ਗੁਰੂ ਨਾਨਕ। ਹਾਂਜੀ, ਨਹੀਂ ਨਹੀਂ, ਵਾਹਿਗੁਰੂ ਐਸਾ ਹੈ ਜੀ, ਮੈਂ ਤਾਂ ਕੁਝ ਹੋਰ ਜ਼ਿਆਦਾ ਕੁਝ ਕਹਿਣਾ ਨਹੀਂ ਜੀ ਕਿ ਗੁਰੂ ਸਾਹਿਬ ਹਰ ਸਾਲ ਖੁੱਲ੍ਹੇ ਆਪਣੇ ਖੁੱਲ੍ਹੇ ਦਰਸ਼ਨ ਦਾਰੇ ਬਖਸ਼ੇ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਹਿੰਦਰ ਸਿੰਘ ਜੀ ਮੋਹਾਲੀ ਤੋਂ ਆਏ ਜੀ। ਬਹੁਤ ਖੁਸ਼ੀ ਹੈ ਜੀ, ਆਏ ਸਾਲ ਆਉਂਦੇ ਆ ਜੀ। ਪਰ ਜੇ ਤੁਸੀਂ ਕਿਸੇ ਦੀ ਔਕੜਾਂ ਦੀ ਔਕੜਾਂ, ਇਹ ਗੁਰੂ ਜੀ ਖੁਸ਼ੀਆਂ ਲੈਣ ਵਾਸਤੇ ਔਕੜਾਂ ਕੁਛ ਵੀ ਨਹੀਂ ਆਇਆ ਜੀ। ਜਿੱਦਾਂ ਮਰਜ਼ੀ ਅਸੀਂ ਇਹ ਤਾਂ ਕੁਛ ਵੀ ਨਹੀਂ ਆਇਆ, ਜਦੋਂ ਉਹਨਾਂ ਨੇ ਸਾਡੇ ਵਾਸਤੇ ਇੰਨਾ ਕੁਛ ਕਰਤੇ ਜੀ, ਤੇ ਅਸੀਂ ਤਾਂ ਸਿਰਫ ਦਰਸ਼ਨ ਕਰਨਾ ਆਪਣੇ।
ਇਹ ਧੁੰਦ ਠੰਡ ਕੁਛ ਨਹੀਂ ਕਹਿੰਦੀ ਹੈ, ਇਹ ਉਹਦੀ ਬਖਸ਼ਿਸ਼ ਉਹ ਇੱਥੇ ਲੈ ਕੇ ਆਉਂਦੇ।
ਹਾਂਜੀ ਹਾਂਜੀ, ਉਹਦੀ ਬਖਸ਼ਿਸ਼ ਆ ਜੀ। ਕੋਈ ਆਪਣੇ ਔਕੜਾਂ ਔਕੜਾਂ ਸਭ ਆਪੇ ਦੂਰ ਕਰ ਦਿੰਦੇ ਆ ਜੀ। ਇਹ ਆਂਦੇ ਸਾਨੂੰ ਬਹੁਤ ਖੁਸ਼ੀ।
ਹਾਂਜੀ ਮਾਤਾ ਜੀ, ਕਿੱਥੋਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪਿੰਡ ਕਣਸੂਆ ਖੁਰਦ। ਹਾਂ, ਜਸਵਿੰਦਰ ਕੌਰ ਮੇਰਾ ਨਾਮ ਹੈ ਜੀ। ਬਹੁਤ ਲੱਖ ਖੁਸ਼ੀਆਂ ਗੁਰਾਂ ਦੇ ਆਉਣ ਦੀਆਂ। ਸਾਡੇ ਮਨ ਚ ਹੋ ਗਿਆ, ਸੁਣਿਆ ਗੁਰਾਂ ਦਾ ਆਉਣਾ, ਸਾਡੇ ਮਨ ਚ ਹੋ ਗਿਆ, ਖੁਸ਼ੀਆਂ ਹੋਈਆਂ ਤਾਂ ਚਾਅ ਚੱਕਿਆ ਨਾ ਜਾਵੇ, ਗੁਰੂ ਜੀ ਦੇ ਆਉਣੇ ਦਾ ਸਾਤੋਂ ਚਾਅ ਚੱਕਿਆ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸੱਚਖੰਡ ਹਜੂਰ ਸਾਹਿਬ ਨਾਂਦੇੜ से, महाराष्ट्र नांदेड़ सचखंड हजूर साहब से आए जी। गुरु महाराज का जन्मदिन मनाने से 50 से 100 बंदे लेके आए जी। महाराज ऐसी चढ़ती कला रखे, ऐसी महाराज ऐसी चढ़ती कला रखे, संगत को दर्शन कराते जाए।
ਖੁਸ਼ੀ ਅੱਜ ਕੇ ਦਿਨ ਆने का ਮੌਕਾ ਮਿਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਉਹ ਆਪ ਹਿੰਮਤ ਬਖਸ਼ਦੇ ਆ, ਆਪ ਇੱਥੇ ਬੁਲਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਏਪੁਰ ਰਾਣੀ ਤੋਂ ਸ਼ਹਿਰ ਤੋਂ ਹਾਂ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਨਾਮ ਤੋਂ ਪ੍ਰਸਿੱਧ ਕੀਤਾ ਹੋਇਆ ਹੈ। ਉਹਦਾ ਨਾਮ ਪਹਿਲਾਂ ਸੀਗਾ ਰਊ ਮਾਜਰਾ ਤੇ ਹੁਣ ਰਾਏਪੁਰ ਰਾਣੀ ਦੇ ਨਾਮ 'ਤੇ ਪ੍ਰਸਿੱਧ ਹੈ। ਰਾਣੀ ਦੇ ਨਾਂ 'ਤੇ ਉਹਦਾ ਨਾਂ ਰੱਖਿਆ ਗਿਆ ਹੈ। ਮੈਂ ਬਹੁਤ ਖੁਸ਼ ਹਾਂ ਕਿ ਇੱਥੇ ਸਾਨੂੰ ਆਉਣ ਦਾ ਮੌਕਾ ਮਿਲਿਆ। ਬਹੁਤ ਖੁਸ਼ ਹਾਂ। ਜ਼ਿਆਦਾ ਧੰਨਵਾਦੀ ਮੈਂ ਸਰਪੰਚ ਸਾਹਿਬ ਦਾ ਹੈ, ਜਿਨ੍ਹਾਂ ਨੇ ਪਰਾਗਪੁਰ ਵਾਲੇ ਜਿਹੜੇ ਸੰਤ ਨੇ, ਜਿਨ੍ਹਾਂ ਨੇ ਸਾਨੂੰ ਇੱਥੇ ਲਿਆਉਣ ਦੀ ਕਿਰਪਾਲਤਾ ਕਰੀ। ਅਸੀਂ 45-50 ਸਿੰਘ ਨੇ ਜਿਹੜੇ ਇੱਥੇ ਜਥੇ ਦੇ ਆਏ ਹੋਏ ਨੇ। ਸਾਨੂੰ ਬਹੁਤ ਦੂਰ ਤੋਂ ਆਏ ਸੀ, 2-3 ਦਿਨ ਲੱਗੇ, ਪਰ ਸਾਨੂੰ ਮਹਿਸੂਸ ਹੀ ਨਹੀਂ ਹੋਇਆ ਮਹਾਰਾਜ ਦੇ
ਜੀ
ਮਨ 'ਚ ਚਾਅ ਸੀ ਇੱਥੇ ਆਉਣ ਦਾ।
ਵਿਚਾਰ ਕਰਦੇ।
ਜੀ
ਅਰਥ ਬਹੁਤ ਚਾਅ ਸੀ, ਬਹੁਤ ਫੀਲਿੰਗ ਸੀ ਇੱਥੇ ਆਉਣ ਦੀ ਜੀ। ਹੁਣ ਅਸੀਂ ਬਹੁਤ ਖੁਸ਼ ਹਾਂ। ਅਸੀਂ ਪੰਜਾਬ ਹਰਿਆਣਾ ਤੋਂ ਵੀ ਜ਼ਿਆਦਾ ਇੱਥੋਂ ਦੇਖਣ ਨੂੰ ਮਿਲਿਆ। ਸਿੱਖਾਂ ਦਾ ਬਹੁਤ ਮਹਾਰਾਜ ਦੇ ਪ੍ਰਤੀ ਬਹੁਤ ਪਿਆਰ ਹੈ।
ਬਿਲਕੁਲ, ਇਹ ਸ਼ਰਧਾ ਭਾਵਨਾ, ਇਹ ਜਜ਼ਬਾਤ।
ਬਿਲਕੁਲ ਬਿਲਕੁਲ ਮਨਿੰਦਰ, ਇਹ ਜਿਹੜੀਆਂ ਭਾਵਨਾਵਾਂ ਨੇ ਕਿ ਕਿਸ ਤਰ੍ਹਾਂ ਭਾਵੇਂ ਲੱਖ ਔਕੜਾਂ ਹੋਣ, ਲੇਕਿਨ ਕਿਸ ਤਰ੍ਹਾਂ ਸ਼ਰਧਾ ਭਾਵਨਾ ਦੇ ਨਾਲ ਦੂਰ ਦਰਾਡੇ ਤੋਂ ਹਰ ਕੋਨੇ ਤੋਂ ਜਿਹੜੇ ਨੇ ਸ਼ਰਧਾਲੂ ਹਰ ਸਾਲ ਇੱਥੇ ਪਹੁੰਚਦੇ ਨੇ ਔਰ ਉਹੀ ਤਸਵੀਰ ਇੱਥੇ ਨਜ਼ਰ ਆ ਰਹੀ ਹੈ। ਤੁਸੀਂ ਬਣੇ ਰਹਿਣਾ। ਇੱਥੇ ਤਖਤ ਸ੍ਰੀ ਪਟਨਾ ਸਾਹਿਬ ਦੀ ਇਹ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਦਮਦਮਾ ਸਾਹਿਬ ਵਿਖੇ ਵੀ ਸੰਗਤ ਜਿਹੜੀ ਹੈ ਵੱਡੀ ਗਿਣਤੀ 'ਚ ਪਹੁੰਚ ਰਹੀ ਹੈ। ਮਨੀਸ਼ ਇੱਥੋਂ ਜੁੜ ਚੁੱਕੇ ਨੇ। ਮਨੀਸ਼, ਇੱਥੇ ਕੀ ਕੁਝ ਤਸਵੀਰ ਹੈ ਫਿਲਹਾਲ?
ਬਿਲਕੁਲ, ਸਾਹਿਬ-ਏ-ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸਿੱਖ ਕੌਮ ਦੇ ਚੌਥੇ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਸ ਵਾਰ ਵੱਡੇ ਸਮਾਗਮ ਕਰਕੇ, ਮਹਾਨ ਗੁਰਮਤਿ ਸਮਾਗਮ ਕਰਕੇ ਮਨਾਇਆ ਜਾ ਰਿਹਾ ਹੈਗਾ। ਬੇਸ਼ੱਕ ਬੀਤੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਹੈ ਆਪੇ ਗੁਰਚੇਲਾ, ਉਹ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਮਾਪਤ ਹੋਇਆ ਤੇ ਅੱਜ ਜਿਹੜੇ ਵੱਡੇ ਸਮਾਗਮ ਹੈ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਕੀਤੇ ਜਾ ਰਹੇ ਨੇ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਸਮਾਗਮਾਂ ਵਿੱਚ ਪੁੱਜਣਾ ਹੈਗਾ। ਸਾਡੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਸਮਾਗਮ ਕੀਤੇ ਜਾਣੇ ਨੇ, ਇਸ ਵਾਰ ਵੱਡੀ ਪੱਧਰ ਤੇ ਸਮਾਗਮ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇ ਸਮਾਗਮ ਰਹਿਣ ਵਾਲੇ ਨੇ, ਕਦੋਂ ਇਹਨਾਂ ਦੀ ਸ਼ੁਰੂਆਤ ਹੋਣੀ ਹੈਗੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮਤਿ ਸਮਾਗਮਾਂ ਦੀ ਜੋ ਲੜੀ ਹੈ ਤਾਂ ਉਹ ਕਾਫੀ ਦਿਨਾਂ ਤੋਂ ਆਰੰਭ ਹੋ ਚੁੱਕੀ ਹੈ। ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਲੇਖਨਸਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤਕਰੀਬਨ 9:15, 9:30 ਦੇ ਦਰਮਿਆਨ ਪਾਏ ਜਾਣਗੇ। ਉਪਰੰਤ ਤਖਤ ਸਾਹਿਬ ਜੀ ਦੇ ਬਾਹਰ ਜੋ ਖੁੱਲ੍ਹੇ ਪੰਡਾਲ ਦੇ ਵਿੱਚ ਸਟੇਜ ਸਜੇਗੀ, ਜਿਸ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ ਅਤੇ ਪੰਥ ਪ੍ਰਸਿੱਧ ਕਥਾਵਾਚਕ ਗੁਰੂ ਕੀਆਂ ਸੰਗਤਾਂ ਨੂੰ ਜਿੱਥੇ ਗੁਰਬਾਣੀ ਗੁਰ ਇਤਿਹਾਸ ਨਾਲ ਨਿਹਾਲ ਕਰਨਗੀਆਂ, ਉੱਥੇ ਤਖਤ ਸਾਹਿਬਾਨਾਂ ਦੇ ਜਥੇਦਾਰ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮਾਨਯੋਗ ਸਿੰਘ ਸਾਹਿਬਾਨ ਵੀ ਜੋ ਹੈ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਨਗੇ। ਸੋ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਇਹ ਮਹਾਨ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਇਸ ਵਾਰੀ ਜਿਹੜਾ ਹੈ ਕੌਮੀ ਪੱਧਰ ਤੇ ਵੱਡੀ ਪੱਧਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਸਥਾਨ ਤੇ ਮਨਾਇਆ ਜਾ ਰਿਹਾ ਹੈ। ਸੋ ਸਤਿਗੁਰਾਂ ਦਾ ਵੀ ਪਾਵਨ ਬਚਨ ਹੈ, ਤਾਤ ਮਾਤ ਮੁਰ ਅਲਖ ਅਰਾਧਾ, ਬਹੁਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਇਲਾਕੀ ਸੇਵਾ, ਤਾਂ ਤੇ ਪ੍ਰਸੰਨ ਭਏ ਗੁਰਦੇਵਾ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਸੋ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਹੈ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਆਓ ਸਤਿਗੁਰਾਂ ਦੇ ਪਾਵਨ ਦਿਹਾੜੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਆਪਣੇ ਜੀਵਨ ਦੀ ਜਿਹੜਾ ਹੈ ਉਹ ਸੁੱਖ ਸ਼ਾਂਤੀ ਦੀ ਜਿਹੜਾ ਅਰਦਾਸ ਬੇਨਤੀ ਕਾਮਨਾ ਕਰੀਏ ਤੇ ਨਾਲ ਹੀ ਬਾਣੀ ਬਾਣੀ ਦੇ ਧਾਰਨੀ ਬਣ ਕੇ ਅੰਮ੍ਰਿਤ ਛਕ ਕੇ ਆਪਣਾ ਜੀਵਨ ਸਫਲਾ ਕਰੀਏ।
ਬਾਬਾ ਜੀ, ਤਖਤ ਸਾਹਿਬ ਤੇ ਇਸ ਵਾਰ ਵਿਸ਼ੇਸ਼ ਰੌਸ਼ਨੀ ਵੀ ਕੀਤੀ ਗਈ ਹੈ। ਰਾਤ ਅਸੀਂ ਦੇਖਿਆ ਬੜੀਆਂ ਸੰਗਤਾਂ ਆਨੰਦ ਲੈ ਰਹੀਆਂ ਸਨ, ਜਿੱਥੇ ਰਸਮਈ ਕੀਰਤਨ ਚੱਲ ਰਿਹਾ ਸੀ, ਰੌਸ਼ਨੀਆਂ ਸੀ, ਫੋਟੋਆਂ ਕੀਤੀਆਂ ਜਾ ਰਹੀਆਂ ਸੀਗੀਆਂ। ਤੇ ਦੂਸਰਾ ਕਿਸ ਤਰ੍ਹਾਂ ਦਾ ਸੰਦੇਸ਼ ਆ ਜਿਹੜਾ ਇਸ ਵਾਰ ਵੱਡੇ ਸਮਾਗਮ ਕਰਕੇ ਦਿੱਤਾ ਜਾ ਰਿਹਾ ਹੈਗਾ?
ਸੰਦੇਸ਼ ਇਹੀ ਹੈ ਕਿ ਇਸ ਜਦੋਂ ਅਸੀਂ ਸਮਾਜ ਵਿੱਚ ਦੇਖਦੇ ਹਾਂ, ਨੌਜਵਾਨ ਪੀੜ੍ਹੀ ਜਿਹੜਾ ਹੈ ਨਸ਼ੇ ਦੀ ਗਲਤਾਨ ਦੇ ਵਿੱਚ ਜਿਹੜਾ ਹੈ ਉਹ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੰਥ ਵੱਲੋਂ ਇਹ ਫੈਸਲਾ ਕੀਤਾ ਗਿਆ, ਜਿੱਥੇ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਹਾਨਗਰ ਕੀਰਤਨ ਜਿਹੜਾ ਹੈ ਚੇਤਨਾ ਰੂਪ ਦੇ ਵਿੱਚ ਇਹ ਕੱਢਿਆ ਗਿਆ। ਪਿੰਡ ਪਿੰਡ ਨਗਰਾਂ ਵਿੱਚ ਦੀ ਹੁੰਦਾ ਹੈ ਸਤਿਗੁਰਾਂ ਦੇ ਪਾਵਨ ਜਿਹੜਾ ਸੰਦੇਸ਼ਾਂ ਨੂੰ, ਉਪਦੇਸ਼ਾਂ ਨੂੰ ਜਿਹੜਾ ਹੈ ਸੰਗਤਾਂ ਤੱਕ ਪਹੁੰਚਾਉਣ ਦੇ ਲਈ ਉਪਰਾਲਾ ਕੀਤਾ ਗਿਆ।
ਜੀ
ਇਸ ਵਾਰੀ ਕੌਮੀ ਪੱਧਰ ਤੇ ਦਿਹਾੜਾ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਧਰਤੀ ਤੇ ਮਨਾਇਆ ਰਿਹਾ। ਸਮੁੱਚੀਆਂ ਸੰਗਤਾਂ ਜਿਹੜਾ ਹੈ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ, ਅਰਦਾਸਾਂ ਬੇਨਤੀਆਂ ਕਰ ਰਹੀਆਂ ਨੇ।
ਬਿਲਕੁਲ, ਇਹਨਾਂ ਜਿਸ ਤਰ੍ਹਾਂ ਹੈੱਡ ਗ੍ਰੰਥੀ ਸਾਹਿਬ ਨੇ ਦੱਸਿਆ ਕਿ ਸਮਾਗਮ ਨੇ ਜਿਹੜੇ ਕਰੀਬ 9:30 ਵਜੇ ਸ਼ੁਰੂ ਹੋ ਜਾਣੇ ਨੇ। ਗੁਰਦੁਆਰਾ ਲਿਖਨਸਰ ਸਾਹਿਬ ਵਿਖੇ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ।
ਜੀ
ਉਸ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਮੇਨ ਮੁੱਖ ਸਮਾਗਮ ਆ ਜਿਹੜਾ ਗੁਰਮਤਿ ਸਮਾਗਮ ਹੈ ਉਹ ਕੀਤਾ ਜਾਣਾ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਢਾਡੀ, ਵਿਸ਼ੇਸ਼ ਤੌਰ ਤੇ ਖਾਸ ਕਰ ਸ਼੍ਰੀ ਦਰਬਾਰ ਸਾਹਿਬ ਦੇ ਰਾਗੀ ਆ ਜਿਹੜੇ ਉਹ ਸੰਗਤਾਂ ਨੂੰ ਰਸਮਈ ਕੀਰਤਨ ਨਾਲ ਨਿਹਾਲ ਕਰਨਗੇ। ਉੱਥੇ ਹੀ ਪੰਥ ਪ੍ਰਸਿੱਧ ਕਥਾਵਾਚਕ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਨਗੇ। ਇਸ ਦੇ ਨਾਲ ਨਾਲ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਇੱਥੇ ਪੁੱਜ ਰਹੀਆਂ ਨੇ। ਕੱਲ ਰਾਤ ਸ਼ਾਮ ਨੂੰ ਵੀ ਦੇਖਿਆ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਤਖਤ ਸ੍ਰੀ ਦਮਦਮਾ ਸਾਹਿਬ ਤੇ ਨਤਮਸਤਕ ਹੋ ਰਹੀਆਂ ਸਨ, ਵਿਸ਼ੇਸ਼ ਤੌਰ ਤੇ ਕੀਤੀ ਗਈ ਰੌਸ਼ਨੀ ਦਾ ਆਨੰਦ ਲੈ ਰਹੀਆਂ ਸਨ, ਰਸਮਈ ਕੀਰਤਨ ਦਾ ਆਨੰਦ ਲੈ ਰਹੀਆਂ ਸਨ। ਜੀ।
ਗੁਰਦੁਆਰਾ ਸਾਹਿਬਾਨਾਂ ਦੀ ਅਸੀਂ ਦਿਖਾ ਰਹੇ ਹਾਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ੇਸ਼ ਧਾਰਮਿਕ ਸਮਾਗਮ ਜਿਹੜੇ ਨੇ ਉਹ ਸਜਾਏ ਗਏ ਨੇ। ਮਨਿੰਦਰ ਮੋਂਗਾ ਕੋਲ ਇੱਕ ਵਾਰ ਫੇਰ ਚੱਲਦੇ ਆ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਖਾਸ ਤੌਰ ਤੇ ਤਿਆਰੀ ਕੀਤੀ ਗਈ, ਲੇਕਿਨ ਸ਼੍ਰੀ ਪਟਨਾ ਸਾਹਿਬ ਵਿਖੇ ਸੰਗਤ ਕਿਸ ਕਦਰ ਪਹੁੰਚਦੀ ਹੈ? ਲੇਕਿਨ ਹਾਲਾਂਕਿ ਜਿਸ ਤਰ੍ਹਾਂ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਮੌਸਮ ਇੰਨਾ ਚੰਗਾ ਨਹੀਂ ਹੈ, ਬਹੁਤ ਕੜਾਕੇ ਦੀ ਠੰਡ, ਸੰਘਣੀ ਧੁੰਦ, ਲੇਕਿਨ ਇਸ ਦੇ ਬਾਵਜੂਦ ਸੰਗਤ ਪਹੁੰਚ ਰਹੀ ਹੈ। ਕੀ ਕੁਝ ਵਿਸ਼ੇਸ਼ ਇੰਤਜ਼ਾਮ ਵੀ ਇੱਥੇ ਕੀਤੇ ਗਏ ਨੇ?
ਬਿਲਕੁਲ ਰਾਧਾ ਜੀ, ਸੰਗਤ ਦੀ ਲੱਖਾਂ ਦੀ ਗਿਣਤੀ ਵਿੱਚ ਆਮਦ ਹੋ ਰਹੀ ਹੈ। ਦੇਸ਼ ਵਿਦੇਸ਼ਾਂ ਤੋਂ ਸੰਗਤ ਬਹੁਤ ਸ਼ਰਧਾ ਭਾਵਨਾ ਦੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ ਤੇ ਉੱਥੇ ਇੰਤਜ਼ਾਮਾਤ ਵੀ ਇਸ ਗੱਲ ਨੂੰ ਲੈ ਕੇ ਬੜੇ ਬੇਮਿਸਾਲ ਕੀਤੇ ਗਏ ਨੇ, ਜਿੱਥੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਤੇ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ, ਉੱਥੇ ਹੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਵੱਲੋਂ 3 ਸਰਾਵਾਂ ਜਿਹੜੀ ਇਹ ਤਿਆਰ ਕੀਤੀਆਂ ਗਈਆਂ ਨੇ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਵਿਖੇ, ਔਰ 4 ਜਗ੍ਹਾ ਤੇ ਵਿਸ਼ਾਲ ਲੰਗਰ ਚਲਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਰੋਜ਼ਾਨਾ ਹਜ਼ਾਰਾਂ ਪ੍ਰਾਣੀ ਜਿਹੜਾ 24 ਘੰਟੇ ਲੰਗਰ ਛਕਦੇ ਨੇ। ਔਰ ਇਸ ਦੇ ਨਾਲ ਨਾਲ ਇਹ ਵੀ ਬਿਹਾਰ ਸਰਕਾਰ ਵੀ ਸ਼ਲਾਘਾ ਦੀ ਪਾਤਰ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਟੈਂਟ ਸਿਟੀ ਦਾ ਨਿਰਮਾਣ ਕੀਤਾ ਗਿਆ, ਓਪੀ ਸ਼ਾਹ ਕਮਿਊਨਿਟੀ ਹਾਲ ਦਾ ਨਿਰਮਾਣ ਕੀਤਾ ਗਿਆ, ਜਿਨ੍ਹਾਂ ਵਿੱਚ 10,000 ਤੋਂ ਵੱਧ ਲੋਕਾਂ ਦੇ ਰਹਿਣ ਦੀ ਵਿਵਸਥਾ ਕੀਤੀ ਗਈ ਹੈ। ਇਸ ਤੋਂ ਇਲਾਵਾ ਲੰਗਰ ਪਾਣੀ, ਮੈਡੀਕਲ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ। ਔਰ ਸਭ ਤੋਂ ਅਹਿਮ, ਜੋ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਉੱਥੇ ਪਹੁੰਚ ਰਹੀਆਂ ਨੇ, ਉਹਨਾਂ ਨੂੰ ਏਅਰਪੋਰਟ ਅਤੇ ਰੇਲਵੇ ਸਟੇਸ਼ਨ ਤੋਂ ਤਖਤ ਸਾਹਿਬ ਤੱਕ, ਗੁਰੂ ਘਰਾਂ ਤੱਕ ਪਹੁੰਚਾਉਣ ਦੇ ਲਈ ਫ੍ਰੀ ਟਰਾਂਸਪੋਰਟ ਸਰਵਿਸ ਜਿਹੜੀ ਹੈ ਉਹ ਬਿਹਾਰ ਸਰਕਾਰ ਵੱਲੋਂ ਪ੍ਰਦਾਨ ਕੀਤੀ ਗਈ ਹੈ। ਤਾਂ ਪੂਰੇ ਬੇਮਿਸਾਲ ਪ੍ਰਬੰਧ ਕੀਤੇ ਗਏ ਨੇ। ਬਿਹਾਰ ਟੂਰਿਜ਼ਮ ਵੱਲੋਂ ਜਗ੍ਹਾ ਜਗ੍ਹਾ ਤੇ ਹਰ ਗੁਰੂ ਘਰ ਦੇ ਬਾਹਰ, ਗੁਰੂ ਘਰ ਨੂੰ ਜਾਂਦੇ ਰਸਤਿਆਂ ਤੇ ਜਿਹੜੇ ਹੈ ਉਹ ਹੈਲਪ ਕਾਊਂਟਰ ਜਿਹੜੇ ਸਥਾਪਿਤ ਕੀਤੇ ਗਏ ਨੇ, ਹੈਲਪਲਾਈਨ ਕਾਊਂਟਰ, ਜਿੱਥੋਂ ਸੰਗਤਾਂ ਪੂਰੇ ਪਟਨਾ ਸਾਹਿਬ ਦੇ ਬਾਰੇ ਵੱਖ-ਵੱਖ ਤਰ੍ਹਾਂ ਦੀ ਅਹਿਮ ਜਾਣਕਾਰੀ, ਜੋ ਗੁਰੂ ਘਰ ਇੱਥੇ ਜਿਨ੍ਹਾਂ ਦੇ ਰਸਤੇ ਕਿੱਥੇ ਦੇ ਨੇ ਔਰ ਹੋਰ ਕਿਹੜੇ-ਕਿਹੜੇ ਸਥਾਨਾਂ ਤੇ ਜਿਹੜਾ ਉਹ ਸੈਲਾਨੀ ਸ਼ਰਧਾਲੂ ਜਾ ਕੇ ਦਰਸ਼ਨ ਕਰ ਸਕਦੇ ਨੇ, ਤਾਂ ਸਾਰੀ ਅਹਿਮ ਜਾਣਕਾਰੀ ਜਿਹੜਾ ਇਹਨਾਂ ਹੈਲਪਲਾਈਨ ਕਾਊਂਟਰਸ ਤੇ ਦਿੱਤੀ ਜਾ ਰਹੀ ਹੈ।
ਜੀ
ਤਾਂ ਪੂਰੇ ਹਰ ਪੱਖੋਂ ਜਿਹੜੇ ਹੈ ਸੁਚੱਜੇ ਪ੍ਰਬੰਧ ਕੀਤੇ ਗਏ ਨੇ, ਜਿਨ੍ਹਾਂ ਦਾ ਇੱਥੇ ਪਹੁੰਚ ਰਹੇ ਸ਼ਰਧਾਲੂ ਪੂਰਾ ਆਨੰਦ ਮਾਣ ਰਹੇ ਨੇ, ਕਿਉਂਕਿ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਵੱਲੋਂ ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ, ਗੁਰਦੁਆਰਾ ਕੰਗਨ ਘਾਟ, ਗੁਰਦੁਆਰਾ ਗੁਰੂ ਕੇ ਬਾਗ ਤੇ ਓਪੀ ਕਮਿਊਨਿਟੀ ਸ਼ਾਹ 'ਚ 4 ਜਗ੍ਹਾ ਤੇ ਵਿਸ਼ਾਲ ਲੰਗਰ ਚਲਾਏ ਜਾ ਰਹੇ ਨੇ, ਜੋ ਸਵੇਰੇ 4 ਵਜੇ ਤੋਂ ਲੈ ਕੇ ਦੇਰ ਰਾਤ ਯਾਨੀ ਕਿ ਅੰਮ੍ਰਿਤ ਵੇਲੇ 2 ਵਜੇ ਤੱਕ ਤੋਂ 24 ਚੋਂ 22 ਘੰਟੇ ਲਗਾਤਾਰ ਲੰਗਰ ਜਿਹੜੇ ਹੈ ਉਹ ਜਾਰੀ ਰਹਿੰਦੇ ਨੇ ਔਰ 5000 ਤੋਂ ਵੱਧ ਸ਼ਰਧਾਲੂ ਇਹ ਲੰਗਰ ਤਿਆਰ ਕਰਨ ਅਤੇ ਵਰਤਾਉਣ ਦੀ ਸੇਵਾ ਜਿਹੜੀ ਹੈ ਉਹ ਨਿਭਾ ਰਹੇ ਨੇ।
ਜੀ
ਤਾਂ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੇਕਰ 5000 ਬੰਦਾ ਲੰਗਰ ਤਿਆਰ ਕਰਨ ਤੇ ਵਰਤਾਉਣ ਦੀ ਸੇਵਾ ਦੇ ਵਿੱਚ ਜੁਟੇ ਤੇ ਕਿੰਨੀ ਵੱਡੀ ਗਿਣਤੀ ਸੰਗਤ ਜਿਹੜੀ ਹੈ ਉਹ ਲੰਗਰ ਛਕ ਰਹੀ ਹੋਊਗੀ, ਇਹਨਾਂ ਲੰਗਰਾਂ ਦਾ ਆਨੰਦ ਮਾਣ ਰਹੀ ਹੋਊਗੀ।
ਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ, ਤਮਾਮ ਜਿਹੜੇ ਇੰਤਜ਼ਾਮ ਜ਼ਰੂਰ ਕੀਤੇ ਗਏ ਨੇ ਔਰ ਖੂਬਸੂਰਤ ਗੁਰਦੁਆਰਾ ਸਾਹਿਬਾਨਾਂ ਦੀ ਔਰ ਸੰਗਤ ਲਗਾਤਾਰ ਇੱਥੇ ਪਹੁੰਚ ਰਹੀ ਹੈ।
ਸੋ ਪ੍ਰਬੰਧ ਪੂਰੇ ਨੇ ਸੁਰੱਖਿਆ ਨੂੰ ਲੈ ਕੇ ਵੀ।
ਬਹੁਤ ਬਹੁਤ ਸ਼ੁਕਰੀਆ ਮਨਿੰਦਰ। ਮਨੀਸ਼, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਇਹਨਾਂ ਤਮਾਮ ਤਸਵੀਰਾਂ ਔਰ ਜਾਣਕਾਰੀ ਦੇ ਲਈ। ਸੋ ਇਹ ਗੁਰੂ ਘਰਾਂ ਦੇ ਵਿੱਚ ਸੰਗਤ ਕਿਸ ਕਦਰ ਨਤਮਸਤਕ ਹੋ ਰਹੀ ਹੈ, ਤਮਾਮ ਇੰਤਜ਼ਾਮ ਵੀ ਉਹਨਾਂ ਦੀ ਆਮਦ ਨੂੰ ਦੇਖਦਿਆਂ ਹੋਇਆਂ ਇੱਥੇ ਕੀਤੇ ਗਏ ਨੇ। ਔਰ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 10 ਵਿਸ਼ਾਲ ਨਗਰ ਕੀਰਤਨ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਅੱਜ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਸਮਾਪਤ ਹੋਣਗੇ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਸ਼ਾਮਿਲ ਹੋਵੇਗੀ। ਇਸ ਨੂੰ ਲੈ ਕੇ ਤਿਆਰੀਆਂ ਵੀ ਜ਼ੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਨਗਰ ਕੀਰਤਨ ਵੱਖ-ਵੱਖ ਪਿੰਡਾਂ ਵੱਲੋਂ ਸਜਾਏ ਗਏ ਨੇ। ਨਗਰ ਕੀਰਤਨਾਂ ਦੇ ਪਹੁੰਚਣ ਤੋਂ ਪਹਿਲਾਂ ਸ਼੍ਰੀ ਕੇਸਗੜ੍ਹ ਸਾਹਿਬ ਦੇ ਚੌਗਿਰਦੇ ਨੂੰ ਫੁੱਲਾਂ ਦੇ ਨਾਲ ਇੱਥੇ ਸਜਾਇਆ ਗਿਆ, ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ। ਸੋ ਇੱਕ ਖੂਬਸੂਰਤ ਗੁਰਦੁਆਰਾ ਸਾਹਿਬਾਨਾਂ ਦੀ ਲਗਾਤਾਰ ਜਿਹੜੀ ਕੀਤੀ ਗਈ ਹੈ, ਉੱਥੇ ਸੰਗਤਾਂ ਦੀ ਆਮਦ ਨੂੰ ਲੈ ਕੇ ਵਿਸ਼ੇਸ਼ ਜਿਹੜੇ ਨੇ ਪ੍ਰਬੰਧ ਕੀਤੇ ਗਏ ਨੇ, ਇੰਤਜ਼ਾਮ ਕੀਤੇ ਗਏ ਨੇ, ਨਗਰ ਕੀਰਤਨ ਸਜਾਏ ਜਾ ਰਹੇ ਨੇ। ਸੋ ਹਰ ਪਾਸੇ ਇਹ ਤਸਵੀਰ ਜਿਹੜੀ ਹੈ ਅੱਜ ਇਸ ਪਾਵਨ ਮੌਕੇ ਤੇ ਨਜ਼ਰ ਆ ਰਹੀ ਹੈ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਸ਼੍ਰੀ ਕੇਸਗੜ੍ਹ ਸਾਹਿਬ ਦੱਸਦੇ ਕਿ 10 ਵਿਸ਼ਾਲ ਨਗਰ ਕੀਰਤਨ ਜੋ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਇੱਥੇ ਪਹੁੰਚਣਗੇ, ਸੋ ਉਸ ਨੂੰ ਲੈ ਕੇ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਨੇ। ਵੱਖ-ਵੱਖ ਪਿੰਡਾਂ ਤੋਂ ਇਹ 10 ਵਿਸ਼ਾਲ ਨਗਰ ਕੀਰਤਨ ਜੋ ਸਜਾਏ ਗਏ ਨੇ ਔਰ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਕਦਰ ਸੰਗਤ ਵੱਡੀ ਗਿਣਤੀ ਵਿੱਚ ਇਹਨਾਂ ਨਗਰ ਕੀਰਤਨਾਂ ਦੇ ਨਾਲ ਜੁੜੀ ਹੋਈ ਹੈ। ਸੋ ਨਗਰ ਕੀਰਤਨਾਂ ਦੇ ਸਵਾਗਤ ਲਈ ਵੱਡੇ ਪੱਧਰ ਤੇ ਇਹ ਤਿਆਰੀਆਂ ਕੀਤੀਆਂ ਗਈਆਂ ਨੇ। ਸ਼੍ਰੀ ਕੇਸਗੜ੍ਹ ਸਾਹਿਬ ਦੇ ਚੌਗਿਰਦੇ ਦੀ ਫੁੱਲਾਂ ਦੇ ਨਾਲ ਇੱਥੇ ਖੂਬਸੂਰਤ ਸਜਾਵਟ ਕੀਤੀ ਗਈ ਹੈ।
ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ 358ਵਾਂ ਪ੍ਰਕਾਸ਼ ਦਿਹਾੜਾ ਸੰਗਤਾਂ ਸ਼ਰਧਾ ਤੇ ਪ੍ਰੇਮ ਸਤਿਕਾਰ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਮਨਾ ਰਹੀਆਂ ਨੇ, ਜਿਸ ਦੇ ਸਬੰਧ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ, ਜਿਨ੍ਹਾਂ ਦੇ ਕੱਲ੍ਹ ਤਕਰੀਬਨ 9:30 ਵਜੇ ਕਰੀਬ ਭੋਗ ਪੈਣਗੇ। ਉਸ ਤੋਂ ਬਾਅਦ ਜਿਹੜੇ ਦੀਵਾਨ ਸਜਣਗੇ ਤੇ ਵੱਖ-ਵੱਖ ਪਿੰਡਾਂ ਤੋਂ, ਜਿਵੇਂ ਨੰਗਲ, ਭੌਰ ਸਾਹਿਬ ਨੰਗਲ ਤੋਂ, ਕੀਰਤਪੁਰ ਸਾਹਿਬ ਤੇ ਹੋਰ ਵੱਖ-ਵੱਖ ਪਿੰਡਾਂ ਤੋਂ ਜਿਹੜੇ 10 ਨਗਰ ਕੀਰਤਨ ਆ, ਉਹ ਕੱਲ੍ਹ ਸ਼ਾਮ ਨੂੰ ਇੱਥੇ ਪਹੁੰਚਣਗੇ, ਜਿਨ੍ਹਾਂ ਦਾ ਭਰਵਾਂ ਸੰਗਤ ਵੱਲੋਂ ਸਵਾਗਤ ਕੀਤਾ ਜਾਊਗਾ। ਔਰ ਮੈਂ ਸਮੁੱਚੀ ਸਿੱਖ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਆਓ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਆਪਾਂ ਸ਼ਰਧਾ ਦੇ ਭਾਵਨਾ ਨਾਲ ਮਨਾ ਸਕੀਏ ਤੇ ਦਰਸ਼ਨ ਮੇਲੇ ਕਰਕੇ ਆਪਣਾ ਜਨਮ ਸਫਲਾ ਕਰ ਸਕੀਏ।
ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਦੇਸਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਚੜ੍ਹਦੀ ਕਲਾ ਨਾਲ ਮਨਾ ਰਹੀਆਂ ਹਨ। ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਇਹ ਪ੍ਰਕਾਸ਼ ਗੁਰਪੁਰਬ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀ ਡੈਕੋਰੇਸ਼ਨ ਤਿਆਰੀ ਕੀਤੀ ਹੈ ਤਖਤ ਸਾਹਿਬ ਦੀ, ਸੋਹਣੇ ਫੁੱਲਾਂ ਦੀ ਸਜਾਵਟ ਹੋਈ ਹੈ ਔਰ ਅੰਦਰ ਤਖਤ ਸਾਹਿਬ ਦੇ ਵਿਦੇਸ਼ ਤੋਂ ਆਏ ਫੁੱਲਾਂ ਦੇ ਨਾਲ ਸਜਾਇਆ ਜਾਵੇਗਾ।